ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਗੱਲ ਕਰਾਂਗੇ ਗੁਰਬਖਸ਼ ਸਿੰਘ ਪ੍ਰੀਤਲੜੀ ਜੀ ਬਾਰੇ, ਜਿਨ੍ਹਾਂ ਦਾ ਸਮਾਂ ਹੈਗਾ ਅਠਾਰਾਂ ਸੌ ਪਚਾਨਵੇਂ ਤੋਂ ਉੱਨੀ ਸੌ ਸਤੱਤਰ ਤੱਕ। ਤੇ ਜੋ ਗੁਰਬਖਸ਼ ਸਿੰਘ ਪ੍ਰੀਤਲੜੀ ਸਾਡੇ ਕੋਲ ਵਾਰਤਕਕਾਰ ਹੋਏ ਨੇ, ਉਹਨਾਂ ਦੇ ਨਾਮ ਪਿੱਛੇ ਪ੍ਰੀਤਲੜੀ ਕਿਉਂ ਲੱਗਿਆ? ਕਿਉਂਕਿ ਉਹਨਾਂ ਉੱਨੀ ਸੌ ਤੇਤੀ ਦੇ ਵਿੱਚ ਪ੍ਰੀਤਲੜੀ ਰਸਾਲਾ ਸ਼ੁਰੂ ਕ ਕੀਤਾ ਸੀ, ਜਿਹੜਾ ਪੰਜਾਬੀ ਦੇ ਵਿੱਚ ਸਭ ਤੋਂ ਮਤਲਬ ਕਿ ਲੰਬਾ ਸਮਾਂ ਚੱਲਣ ਵਾਲਾ ਰਸਾਲਾ ਹੈ। ਹੁਣ ਵੀ ਇਹ ਪ੍ਰਕਾਸ਼ਿਤ ਹੋ ਰਿਹਾ ਹੈ। ਅਤੇ ਇਹਨੇ ਪ੍ਰ ਪ੍ਰਸਿੱਧ ਰਸਾਲੇ ਦੇ ਕਰਕੇ ਇੱਕ ਸਰਨੇਮ ਦੀ ਤਰ੍ਹਾਂ ਉਹਨਾਂ ਦੇ ਨਾਮ ਦੇ ਪਿੱਛੇ ਜਿਹੜਾ ਪ੍ਰੀਤਲੜੀ ਆ ਉਹ ਸ਼ਬਦ ਫੇਮਸ ਹੋ ਗਿਆ, ਠੀਕ ਹੈ। ਅਤੇ ਇਹਨਾਂ ਨੂੰ ਸ਼ਬਦਾਂ ਦਾ ਜਾਦੂਗਰ ਕਿਹਾ ਜਾਂਦਾ। ਤਾਂ ਇਹ ਸਾਡੇ ਕੋਲ ਪੀ ਵਾਈ ਕਿਊ ਹੈ, ਪੁੱਛਿਆ ਗਿਆ ਹੈ ਕਿ ਕਿਸ ਸਾਹਿਤਕਾਰ ਨੂੰ ਸ਼ਬਦਾਂ ਦਾ ਜਾਦੂਗਰ ਕਿਹਾ ਜਾਂਦਾ ਹੈ, ਤਾਂ ਗੁਰਬਖਸ਼ ਸਿੰਘ ਪ੍ਰੀਤਲੜੀ ਨੇ। ਅਤੇ ਇਸ ਤੋਂ ਇਲਾਵਾ ਇਹ ਵਿਵਹਾਰਕ ਨਿਬੰਧਕਾਰ ਹੋਏ ਨੇ, ਠੀਕ ਹੈ। ਪੱਛਮ ਦੇ ਵਿੱਚ ਇਹ ਪੜ੍ਹ ਕੇ ਆਏ ਸੀ, ਤਾਂ ਪੱਛਮ ਦੇ ਅਮਰੀਕਾ ਦੇ ਖੁੱਲ੍ਹੇ ਡੁੱਲੇ ਸੁਭਾਅ, ਉੱਥੋਂ ਦੀ ਸੰਸਕ੍ਰਿਤੀ, ਰਹਿਣ ਸਹਿਣ, ਉਹਨਾਂ ਖੁੱਲ੍ਹੇ ਵਿਚਾਰਾਂ ਨੂੰ ਫਿਰ ਇਹ ਪੰਜਾਬੀ ਸਾਹਿਤ ਦੇ ਵਿੱਚ ਉੱਦਾਂ ਹੀ ਪੇਸ਼ ਕਰਦੇ ਆ, ਠੀਕ ਹੈ। ਜਿਹੜਾ ਪ੍ਰੀਤ ਦਾ ਕਨਸੈਪਟ ਹੈ ਇਹਨਾਂ ਦਾ ਫੇਮਸ ਹੈ ਇਹਨਾਂ ਦੀਆਂ ਰਚਨਾਵਾਂ ਦੇ ਵਿੱਚ, ਇਹ ਚੀਜ਼ ਨੂੰ ਯਾਦ ਰੱਖਣਾ। ਉਹਨਾਂ ਦੀਆਂ ਰਚਨਾਵਾਂ ਹੈਗੀਆਂ ਨੇ ਸਾਵੀਂ ਪੱਧਰੀ ਜ਼ਿੰਦਗੀ, ਨਵਾਂ ਸ਼ਿਵਾਲਾ, ਰੋਜ਼ਾਨਾ ਜ਼ਿੰਦਗੀ ਦੀ ਸਾਇੰਸ, ਪ੍ਰਸੰਨ ਤੇ ਲੰਮੀ ਉਮਰ, ਭਖਦੀ ਜੀਵਨ ਚੰਗਿਆੜੀ, ਜ਼ਿੰਦਗੀ ਦੀ ਰਾਸ। ਜਿਹੜੇ ਜ਼ਿੰਦਗੀ ਦੀ ਰਾਸ ਹੈਗਾ ਰਚਨਾ ਇਹਨਾਂ ਦੀ, ਉਹਦੇ ਬਾਰੇ ਐਸ ਐਸ ਏ ਚੰਡੀਗੜ੍ਹ ਦੇ ਵਿੱਚ ਪੁੱਛਿਆ ਜਾ ਚੁੱਕਿਆ ਹੈਗਾ। ਖੁੱਲ੍ਹਾ ਦਰ, ਠੀਕ ਹੈ, ਜ਼ਿੰਦਗੀ ਦੀ ਕਵਿਤਾ, ਖੁੱਲ੍ਹਾ ਦਰ, ਸੁਪਨੇ, ਕੁਦਰਤੀ ਮਜ਼ਹਬ, ਇੱਕ ਦੁਨੀਆ ਦੇ ਤੇਰ੍ਹਾਂ ਸੁਪਨੇ, ਮਨੋਹਰ ਸ਼ਖਸੀਅਤ, ਫੈਸਲੇ ਦੀ ਘੜੀ, ਪਰਮ ਮਨੁੱਖ। ਇਹ ਇਹਨਾਂ ਦੇ ਇੰਪੋਰਟੈਂਟ ਨੇ। ਜਿਹੜੀ ਪਰਮ ਮਨੁੱਖ ਹੈ ਇਹਨਾਂ ਦੀ ਇਹ ਇੱਕ ਵਿਵਾਦਤ ਰਚਨਾ ਹੈਗੀ ਆ। ਇਹ ਕਿਹਾ ਜਾਂਦਾ ਕਿ ਜਦੋਂ ਇਹਨਾਂ ਨੇ ਪਰਮ ਮਨੁੱਖ ਜਿਹੜੀ ਇਹ ਆਪਣੇ ਵਾਰਤਕ ਨਿਬੰਧ ਲਿਖਿਆ ਸੀ, ਉਸ ਤੋਂ ਬਾਅਦ ਇਹਨਾਂ ਦੇ ਉੱਪਰ ਸਰੀਰਕ ਹਮਲਾ ਵੀ ਹੋਇਆ ਸੀ, ਠੀਕ ਹੈ, ਕਿਉਂਕਿ ਇਹ ਆਪਣੀ ਰਚਨਾਵਾਂ ਦੇ ਵਿੱਚ ਜ਼ਿਆਦਾ ਹੀ ਖੁੱਲ੍ਹ ਲੈ ਲੈਂਦੇ ਨੇ ਪੱਛਮੀ ਜਿਹੜੀ ਸੱਭਿਅਤਾ ਉਹਦੇ ਪ੍ਰਭਾਵ ਦਾ ਕਰਕੇ। ਅੱਗੇ ਅਸੀਂ ਗੱਲ ਕਰਾਂਗੇ ਡਾਕਟਰ ਬਲਵੀਰ ਸਿੰਘ ਬਾਰੇ। ਜਿਹੜੇ ਡਾਕਟਰ ਬਲਵੀਰ ਸਿੰਘ ਨੇ ਉਹ ਭਾਈ ਵੀਰ ਸਿੰਘ ਜੀ ਦੇ ਜਿਹੜੇ ਭਰਾ ਨੇਗੇ। ਇਹਨਾਂ ਦਾ ਸਮਾਂ ਸੀ ਅਠਾਰਾਂ ਸੌ ਸਤਾਨਵੇਂ ਤੋਂ ਲੈ ਕੇ ਉੱਨੀ ਸੌ ਚੁਰਾਨਵੇਂ ਤੱਕ। ਅਤੇ ਡਾਕਟਰ ਬਲਵੀਰ ਸਿੰਘ ਨੇ ਜਿਹੜਾ ਉਹਨਾਂ ਦਾ ਵਾਰਤਕਕਾਰ ਦੇ ਵਿੱਚ ਵੀ ਵੱਡਾ ਕੰਮ ਹੈ। ਇਸ ਤੋਂ ਇਲਾਵਾ ਉਹ ਸਾਡੇ ਕੋਲੇ ਨਿਰੁਕਤਕਾਰ ਨੇ। ਨਿਰੁਕਤਕਾਰ ਹੁੰਦੇ ਆ ਜਿਹੜੇ ਸ਼ਬਦਾਂ ਦੀ ਜੜ੍ਹ ਨੂੰ ਫੜਦੇ ਨੇ ਕਿ ਸ਼ਬਦ ਕਿਹੜਾ ਕਿਹੜੀ ਬੋਲੀ ਦੇ ਵਿੱਚੋਂ ਆਇਆ, ਠੀਕ ਹੈ, ਕੀ ਉਹਦਾ ਅਰਥ ਸੀ, ਉਹਦੀ ਬੈਕਗਰਾਊਂਡ ਕੀ ਆ, ਅੱਜ ਤੱਕ ਉਹ ਸਾਡੇ ਕੋਲ ਕਿਵੇਂ ਪਹੁੰਚਿਆ, ਅੱਜ ਉਹਦੇ ਕੀ ਅਰਥ ਲਏ ਜਾਂਦੇ ਨੇ, ਉਹਨਾਂ ਨੂੰ ਅਸੀਂ ਨਿਰੁਕਤਕਾਰ ਬੋਲਦੇ ਹਾਂ, ਠੀਕ ਹੈ। ਰਚਨਾਵਾਂ ਨੇ ਉਹਨਾਂ ਦੀਆਂ ਲੰਮ ਕਲਮ ਦੀ ਕਰਾਮਾਤ, ਇਹ ਵੀ ਪੀ ਵਾਈ ਕਿਊ ਪੁੱਛਿਆ ਜਾ ਚੁੱਕਿਆ ਪ੍ਰਸ਼ਨ, ਲੰਮੀ ਨਜ਼ਰ, ਸ਼ੁੱਧ ਸਰੂਪ, ਸੁਰਤ ਸ਼ਬਦ ਵਿਚਾਰ, ਚਰਨ ਹਰ ਵਿਸਥਾਰ। ਜਿਹੜੇ ਚਰਨ ਹਰ ਵਿਸਥਾਰ ਬੁੱਕ ਹੈ, ਇਹ ਵੀ ਮਾਸਟਰ ਕੇਡਰ ਦੇ ਵਿੱਚ ਪੁੱਛਿਆ ਜਾ ਚੁੱਕਿਆ, ਇਹਦਾ ਵਿਸ਼ਾ ਪੁੱਛਿਆ ਗਿਆ ਸੀ। ਤਾਂ ਚਰਨ ਹਰ ਵਿਸਥਾਰ ਜਿਹੜੀ ਇਹ ਕਿਤਾਬ ਹੈਗੀ ਆ, ਉਹਦੇ ਵਿੱਚ ਇਹਨਾਂ ਦੇ ਪਰਿਵਾਰ ਦਾ ਜਿਹੜਾ ਇਤਿਹਾਸ ਆ ਉਹ ਪੇਸ਼ ਕਰਿਆ ਗਿਆ। ਅਤੇ ਇਹਨਾਂ ਦੀ ਇਹ ਜਿਹੜੀਆਂ ਪੰਜੇ ਰਚਨਾਵਾਂ ਨੇ ਉਹ ਕਾਫੀ ਜ਼ਿਆਦਾ ਫੇਮਸ ਨੇ। ਕੋਈ ਕਿਸੇ ਨਾ ਕਿਸੇ ਕਿਤਾਬ ਬਾਰੇ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਜ਼ਰੂਰ ਪੁੱਛਿਆ ਗਿਆ, ਇੰਪੋਰਟੈਂਟ ਨੇ ਇਹ। ਜਿਹੜਾ ਸ਼ੁੱਧ ਸਰੂਪ ਹੈ, ਇਹਦੇ ਵਿੱਚ ਇਹਨਾਂ ਦੇ ਪੰਜ ਲੇਖ ਇਹਨਾਂ ਦੇ ਖੁਦ ਬਾਰੇ ਨੇ, ਠੀਕ ਹੈ। ਅਤੇ ਇਹਨਾਂ ਦਾ ਵਾਰਤਕ ਦਾ ਵਿਸ਼ਾ ਕੀ ਹੈਗਾ? ਧਰਮ ਅਤੇ ਦਰਸ਼ਨ, ਠੀਕ ਹੈ। ਅੱਗੇ ਨੇ ਸਾਡੇ ਕੋਲ ਗਿਆਨੀ ਗੁਰਦਿੱਤ ਸਿੰਘ। ਜਿਹੜੇ ਗਿਆਨੀ ਗੁਰਦਿੱਤ ਸਿੰਘ ਨੇ ਉਹ ਵੀ ਕਾਫੀ ਜਿਹੜੇ ਫੇਮਸ ਸਾਡੇ ਕੋਲ ਵਾਰਤਕਕਾਰ ਨੇ। ਉਹਨਾਂ ਦੀ ਫੇਮਸ ਕਿਤਾਬ ਹੈਗੀ ਜੀ ਮੇਰਾ ਪਿੰਡ, ਮੋਸਟ ਇੰਪੋਰਟੈਂਟ ਹੈ ਇਹ, ਕਿਉਂਕਿ ਮੇਰਾ ਕਿਤਾਬ ਡਾਇਰੈਕਟ ਕਿਤਾਬ ਬਾਰੇ ਵੀ ਪੁੱਛਿਆ ਗਿਆ ਕਿ ਕਿਸ ਦੀ ਲਿਖੀ ਹੈ, ਠੀਕ ਹੈ। ਤਾਂ ਇਹਦੇ ਵਿੱਚੋਂ ਵੀ ਜਿਹੜੇ ਸਵਾਲ ਬਣਾ ਕੇ ਪੁੱਛੇ ਗਏ ਨੇ ਅਤੇ ਜਿਹੜਾ ਐਸ ਐਸ ਏ ਚੰਡੀਗੜ੍ਹ ਦੇ ਵਿੱਚ ਵੀ ਪੁੱਛਿਆ ਜਾ ਚੁੱਕਿਆ ਅਤੇ ਮਾਸਟਰ ਕੇਡਰ ਦੇ ਵਿੱਚ ਵੀ ਪੁੱਛਿਆ ਜਾ ਚੁੱਕਿਆ ਕਿ ਮੇਰਾ ਪਿੰਡ ਜਿਹੜੀ ਕਿਤਾਬ ਹੈ ਗਿਆਨੀ ਗੁਰਦਿੱਤ ਸਿੰਘ ਦੀ, ਤਾਂ ਉਹਦਾ ਏਰੀਆ ਉਹ ਕੀ ਹੈ, ਕਿਹਨੂੰ ਆਧਾਰ ਬਣਾ ਕੇ ਉਹ ਲਿਖੀ ਗਈ ਹੈ? ਤਾਂ ਉਹ ਹੈਗਾ ਜੀ ਉਹਨਾਂ ਦਾ ਮਲਵਈ ਖੇਤਰ। ਉਹਨਾਂ ਦਾ ਪਿੰਡ ਹੈ ਮਿੱਠੇਵਾਲ, ਉਸ ਨੂੰ ਆਧਾਰ ਬਣਾ ਕੇ ਜਿਹੜਾ ਮਲਵਈ ਏਰੀਏ ਦੇ ਨਾਲ ਸੰਬੰਧਿਤ ਜਿਹੜਾ ਉਹ ਸਾਰੀਆਂ ਚੀਜ਼ਾਂ ਇਸ ਕਿਤਾਬ ਦੇ ਵਿੱਚ ਪੇਸ਼ ਕਰੀਆਂ ਗਈਆਂ ਨੇ। ਤਿੱਥ ਤਿਉਹਾਰ ਆ ਫਿਰ ਉਹਨਾਂ ਦਾ ਮੇਰੇ ਪਿੰਡ ਦਾ ਜੀਵਨ, ਠੀਕ ਹੈ। ਤਾਂ ਗਿਆਨੀ ਗੁਰਦਿੱਤ ਸਿੰਘ ਦੇ ਜਿਹੜਾ ਖੇਤਰ ਉਹ ਹੈਗਾ ਮਲਵਈ ਖੇਤਰ ਆਧਾਰ ਹੈ ਉਹਨਾਂ ਦੀ ਵਾਰਤਕ ਰਚਨਾਵਾਂ ਦਾ, ਠੀਕ ਹੈ। ਅੱਗੇ ਆ ਜਾਂਦੇ ਸਾਡੇ ਕੋਲ ਬਲਰਾਜ ਸਾਹਨੀ। ਬਲਰਾਜ ਸਾਹਨੀ ਸਾਡੇ ਕੋਲ ਵਾਰਤਕਕਾਰ, ਸਵੈ ਜੀਵਨੀਕਾਰ ਅਤੇ ਐਕਟਰ ਵੀ ਹੋਏ ਨੇ, ਠੀਕ ਹੈ। ਫੇਮਸ ਰਚਨਾਵਾਂ ਨੇ ਉਹਨਾਂ ਦੀਆਂ ਮੇਰੀ ਫਿਲਮੀ ਆਤਮਕਥਾ ਸਵੈ ਜੀਵਨੀ ਹੈਗੀ ਹੈ, ਮੇਰਾ ਰੂਸੀ ਸਫ਼ਰਨਾਮਾ ਜਿਹੜਾ ਉੱਨੀ ਸੌ ਸਤਾਹਠ ਦੇ ਵਿੱਚ ਪ੍ਰਕਾਸ਼ਿਤ ਹੋਇਆ ਅਤੇ ਮੇਰਾ ਪਾਕਿਸਤਾਨੀ ਸਫ਼ਰਨਾਮਾ ਜਿਹੜਾ ਉੱਨੀ ਸੌ ਉਣਹੱਤਰ ਦੇ ਵਿੱਚ ਪ੍ਰਕਾਸ਼ਿਤ ਹੋਇਆ। ਇਹ ਜਿਹੜਾ ਐਸ ਐਸ ਏ ਚੰਡੀਗੜ੍ਹ ਦੇ ਵਿੱਚ ਵੀ ਪੁੱਛਿਆ ਗਿਆ। ਇਸ ਤੋਂ ਇਲਾਵਾ ਜਿਹੜਾ ਇਹ ਸਵਾਲ ਹੈ ਇਹਦੇ ਬਾਰੇ ਆਰ ਪੀ ਐਸ ਸੀ ਦਾ ਜਿਹੜਾ ਗ੍ਰੇਡ ਟੂ ਦਾ ਪੇਪਰ ਹੁੰਦਾ ਪੰਜਾਬੀ ਦਾ, ਉਹਦੇ ਵਿੱਚ ਵੀ ਜਿਹੜਾ ਇਹ ਸਵਾਲ ਪੁੱਛਿਆ ਜਾ ਚੁੱਕਿਆ ਕਿ ਮੇਰਾ ਰੂਸੀ ਸਫ਼ਰਨਾਮਾ ਅਤੇ ਮੇਰਾ ਪਾਕਿਸਤਾਨੀ ਸਫ਼ਰਨਾਮਾ ਕਿਸ ਸਫ਼ਰਨਾਮਾਕਾਰ ਦੇ ਨੇ? ਤਾਂ ਉਹ ਸਾਡੇ ਕੋਲ ਬਲਰਾਜ ਸਾਹਨੀ ਨੇ। ਇਹ ਜਿਹੜੇ ਤਿੰਨੇ ਜਿਹੜੀਆਂ ਇਹਨਾਂ ਦੀਆਂ ਰਚਨਾਵਾਂ ਨੇ ਉਹ ਮੋਸਟ ਇੰਪੋਰਟੈਂਟ ਨੇ, ਇਹਨਾਂ ਬਾਰੇ ਤੁਸੀਂ ਯਾਦ ਰੱਖਣਾ। ਅੱਗੇ ਹੈਗੇ ਆ ਸਾਡੇ ਕੋਲ ਡਾਕਟਰ ਨਰਿੰਦਰ ਸਿੰਘ ਕਪੂਰ, ਜਿਹੜੇ ਸਾਡੇ ਕੋਲ ਆਧੁਨਿਕਕਾਰ, ਸਮਕਾਲੀ ਵਾਰਤਕਕਾਰ ਨੇ, ਠੀਕ ਹੈ। ਇਹਨਾਂ ਦੀਆਂ ਰਚਨਾਵਾਂ ਹੈਗੀਆਂ ਨੇ, ਪਹਿਲਾਂ ਤਾਂ ਇਹ ਆ ਕਿ ਮਨੋਵਿਗਿਆਨਕ ਦ੍ਰਿਸ਼ਟੀ ਤੋਂ ਜਿਹੜੀਆਂ ਆਪਣੀਆਂ ਰਚਨਾਵਾਂ ਕਰਦੇ ਆ, ਅਤੇ ਉਹਨਾਂ ਦੀ ਰਚਨਾਵਾਂ ਹੈਗੀਆਂ ਨੇ ਜੀ ਵਿਆਖਿਆ ਵਿਸ਼ਲੇਸ਼ਣ, ਆਹਮੋ ਸਾਹਮਣੇ, ਬੂਹੇ ਬਾਰੀਆਂ, ਅੰਤਰਝਾਤ, ਰਾਹ ਰਸਤੇ, ਤਰਕਵੇਦ, ਡੂੰਘੀਆਂ ਸਿਖਰਾਂ, ਖਿੜਕੀਆਂ ਵੀ ਜਿਹੜੀ ਇਹਨਾਂ ਦੀ ਕਿਤਾਬ ਹੈ। ਅਤੇ ਜਿਹੜਾ ਸਫ਼ਰਨਾਮਾ ਹੈਗਾ ਸੱਚੋ ਸੱਚ ਉੱਨੀ ਸੌ ਨੱਬੇ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ, ਇਹਦੇ ਬਾਰੇ ਵੀ ਜਿਹੜਾ ਪੀ ਵਾਈ ਕਿਊ ਉਹ ਆ ਚੁੱਕੇ, ਇਹਦੇ ਬਾਰੇ ਵੀ ਪੁੱਛਿਆ ਜਾ ਚੁੱਕਿਆ। ਤਾਂ ਇਹ ਸਾਡੇ ਕੋਲ ਪ੍ਰਸਿੱਧ ਵਾਰਤਕਕਾਰ ਉਹ ਨੇ ਜਿਨ੍ਹਾਂ ਬਾਰੇ ਜਿਹੜਾ ਉਹ ਐਸ ਐਸ ਏ ਚੰਡੀਗੜ੍ਹ ਦੇ ਵਿੱਚ, ਮਾਸਟਰ ਕੇਡਰ ਦੇ ਵਿੱਚ ਜਾਂ ਯੂ ਜੀ ਸੀ ਨੈਟ ਦੇ ਵਿੱਚ ਪੁੱਛਿਆ ਜਾ ਚੁੱਕਿਆ। ਅਤੇ ਇਹ ਮੇਨ ਉਹ ਵਾਰਤਕਾਰ ਸੀ ਜਿਹੜੇ S S A T G T Punjabi ਜਿਹੜਾ ਚੰਡੀਗੜ੍ਹ ਦਾ ਐਗਜ਼ਾਮ ਹੋ ਰਿਹਾ ਉਹਦੇ ਸਿਲੇਬਸ ਦੇ ਵਿੱਚ ਮੈਂਸ਼ਨ ਕੀਤੇ ਹੋਏ ਸੀ। I hope ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਣਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।